ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਨਾਨਕ ਨਾਮ ਨਿਰੰਜਨ ਜਾਣਿਆ, ਕੀਨੀ ਭਗਤ ਪ੍ਰੇਮ ਲਿਵ ਲਾਏ। ਤਾਤ ਅੰਗਦ ਅੰਗ ਸੰਗ ਭਇ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਗੁਰ ਅਮਰਦਾਸ ਕੀ ਕਥ ਕਥਾ ਹੈ, ਇਕ ਜੀਅ ਕਛ ਕਹੀ ਨ ਜਾਏ। ਸੋਢੀ ਸਕਲ ਸ੍ਰੇਸ਼ਟ ਤਾਰਨ ਕੋ, ਅਬ ਗੁਰੂ ਰਾਮਦਾਸ ਕੋ ਮਿਲੀ ਬੜਾਈ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰ ਕਿਛ ਮੇਰੇ ਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੇ, ਭੀਤਰ ਵਗੇ ਕਾਤੇ। ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੇ ਦਿਨ ਰਾਤੀ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹਲਾ ਪਹਿਲਾ। ਸਭ ਰਸ ਮਿੱਠੇ ਮੰਨਿਐ ਸੁਣੈ ਸਾਲੋਣੇ, ਖਟ ਤਰਸੀ ਮੁਖ ਬੋਲਣਾ ਮਾਰਨ ਨਾਦ ਕੀਏ। ਸਭ ਰਸ ਮਿੱਠੇ ਮੰਨਿਐ ਸੁਣੈ ਸਾਲੋਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ, ਵਾਲੀਏ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਮਾਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਸਾਧ ਸੰਗਤ ਜੀਓ, ਪਾਤਸ਼ਾਹ ਨੇ ਅਪਾਰ ਕਿਰਪਾ ਰਹਿਮਤਾਂ ਕੀਤੀਆਂ ਜੋ ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਅੰਮ੍ਰਿਤ ਵੇਲੇ ਤੋਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ, ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਉਪਰੰਤ ਆਪ ਸਰਬੱਤ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਸੁਖਮਨੀ ਸਾਹਿਬ ਦੀ ਪਾਵਨ ਪਵਿੱਤਰ ਗੁਰਬਾਣੀ ਨੂੰ ਸਰਵਣ ਕਰਨਾ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ, ਜੋ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਸਦਕਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ। ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸਾਨੂੰ ਸੁਭਾਗ ਸਮਾਂ ਮਿਲਿਆ ਹੈ, ਉਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾ ਕੇ ਗੁਰੂ ਸੰਗਤ ਕਰਕੇ ਨਾਮ ਜਸ ਗੁਰਬਾਣੀ ਕਥਾ ਨੂੰ ਸਰਵਣ ਕਰਕੇ ਆਪਣਾ ਮਨੁੱਖਾ ਜਨਮ ਸਫਲਾ ਕਰੀਏ ਜੀ। ਆਪ ਸਰਬੱਤ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕੀਤਾ ਕਿ ਪਾਤਸ਼ਾਹ ਅਕਾਲ ਪੁਰਖ ਨਿਰੰਕਾਰ ਦੀ ਉਸਤਤ ਨੂੰ ਗਾਉਂਦਿਆਂ ਹੋਇਆਂ ਸਮਝਾਉਣਾ ਕਰਦੇ ਕਿ ਸੰਸਾਰ ਦੇ ਵਿੱਚ ਬੇਅੰਤ ਜੀਵ ਆਉਂਦੇ ਹਨ ਤੇ ਜੀਵ ਸਫ਼ਰ ਮੁਕਾ ਕੇ ਇੱਥੋਂ ਕੂਚ ਕਰ ਜਾਂਦੇ। ਕਈਆਂ ਦੇ ਸਰਦਾਰ ਆਦਿਕ ਵੱਡੇ ਵੱਡੇ ਨਾਮ ਰਖੀਦੇ ਹਨ। ਭਾਵ ਕਿ ਸੰਸਾਰ ਇਸ ਸ੍ਰਿਸ਼ਟੀ ਦੇ ਅੰਦਰ, ਇਸ ਕੁਦਰਤ ਦੇ ਪ੍ਰਮਾਤਮਾ ਦੀ ਸ੍ਰਿਸ਼ਟੀ ਦੇ ਅੰਦਰ ਬੇਅੰਤ ਹੀ ਜੀਵਾਂ ਦਾ ਆਧਾਰ ਹੁੰਦਾ ਹੈ, ਬੇਅੰਤ ਹੀ ਜੀਵ ਜੰਮਦੇ ਹਨ ਤੇ ਆਪਣੇ ਜੀਵਨ ਦਾ ਸਫ਼ਰ ਮੁਕਾ ਕੇ ਇੱਥੋਂ ਕੂਚ ਕਰ ਜਾਂਦੇ, ਭਾਵ ਕਿ ਚਲੇ ਜਾਂਦੇ। ਪਰ ਪਾਤਸ਼ਾਹ ਕਹਿੰਦੇ ਇਸ ਪ੍ਰਮਾਤਮਾ ਦੀ ਸਾਜੀ ਹੋਈ ਸ੍ਰਿਸ਼ਟੀ ਦੇ ਅੰਦਰ ਕਈਆਂ ਦੇ ਸਰਦਾਰ ਆਦਿਕ ਵੱਡੇ ਵੱਡੇ ਆਦ ਰੱਖੀਦੇ ਹਨ। ਭਾਵ ਕਿ ਇੱਥੇ ਸ੍ਰਿਸ਼ਟੀ ਦੇ ਅੰਦਰ ਕਈ ਜਗਤ ਦੇ ਵਿੱਚ ਮੰਗਤੇ ਹੀ ਜੰਮੇ ਤੇ ਕਈ ਜਗਤ ਦੇ ਵਿੱਚ ਵੱਡੇ ਵੱਡੇ ਦਰਬਾਰੀ ਵੀ ਜੰਮੇ।
ਪਰ ਗੁਰੂ ਪਿਆਰਿਓ, ਇਸ ਦਰਬਾਰਾਂ ਵਾਲੇ ਸਰਦਾਰ ਹੋਣ ਚਾਹੇ ਕੰਗਾਲ ਹੋਣ, ਪਾਤਸ਼ਾਹ ਕਹਿੰਦੇ ਕਿ ਜੀਵਨ ਸਫ਼ਰ ਮੁਕਾਇਆਂ ਸਮਝ ਆਉਂਦੀ ਹੈ ਕਿ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਜੀਵਨ ਹੀ ਵਿਅਰਥ ਹੈ। ਕਿ ਭਾਵੇਂ ਇਸ ਸ੍ਰਿਸ਼ਟੀ ਦੇ ਅੰਦਰ ਧਨਾਢ ਹੋਵੇ, ਭਾਵੇਂ ਕੋਈ ਕੰਗਾਲ ਹੋਵੇ, ਪਰ ਜਦੋਂ ਜੀਵਨ ਦੀ ਸਫ਼ਰ ਮੁੱਕ ਜਾਂਦਾ ਹੈ, ਜੀਵਨ ਦਾ ਸਮਾਂ ਬੀਤ ਜਾਂਦਾ ਹੈ, ਜੋ ਸਵਾਸਾਂ ਦੀ ਗਿਣਤੀ ਮੁੱਕ ਜਾਂਦੀ ਹੈ, ਉਸ ਨੂੰ ਮੁਕਾਇਆਂ ਹੀ ਸਮਝ ਆਉਂਦੀ ਹੈ ਕਿ ਪ੍ਰਮਾਤਮਾ ਦੇ ਨਾਮ ਸਿਮਰਨ ਤੋਂ ਬਿਨਾਂ ਸਾਰਾ ਜਗ ਜੀਵਨ ਹੀ ਵਿਅਰਥ ਚਲਾ ਜਾਂਦਾ ਹੈ। ਫਿਰ ਗੁਰੂ ਪਿਆਰੇ, ਜਿਨ੍ਹਾਂ ਨੇ ਨਾਮ ਖਾਨ ਸੁਲਤਾਨ ਕਰਕੇ ਵੱਜਦੇ, ਫਿਰ ਪਾਤਸ਼ਾਹ ਕਹਿੰਦੇ ਉਹ ਵੀ ਆਖਰ ਨੂੰ ਮਿੱਟੀ ਦੀ ਰਾਖ ਬਣ ਜਾਂਦੇ ਕਿ ਜਿਹੜੇ ਅਕਾਲ ਪੁਰਖ ਦੀ ਮਿਹਰ ਦੀ ਨਜ਼ਰ ਦੇ ਵਿੱਚ ਨਹੀਂ ਆਉਂਦੇ। ਕੀਟਾ ਅੰਦਰ ਕੀਟ ਕਰ, ਫਿਰ ਗੁਰੂ ਪਿਆਰੇ ਆਖਰ ਨੂੰ ਇੱਕ ਭਾਵੇਂ ਜਿੱਡਾ ਮਰਜ਼ੀ ਧਨਾਢ ਹੋਵੇ, ਇਲਾਕੇ ਦੇ ਵਿੱਚ ਉਹਦਾ ਚੰਗੀ ਰਹਿਣੀ ਸਹਿਣੀ, ਚੰਗਾ ਨਾਮ ਹੋਵੇ, ਪਰ ਧੰਨ ਗੁਰੂ ਨਾਨਕ ਪਾਤਸ਼ਾਹ ਆਖਦੇ ਕਿ ਭਾਈ ਜੇ ਉਹ ਪ੍ਰਮਾਤਮਾ ਅਕਾਲ ਪੁਰਖ ਦੀ ਮਿਹਰ ਦੀ ਨਜ਼ਰ ਦੇ ਵਿੱਚ ਨਾ ਆਇਆ, ਉਹਦਾ ਜੀਵਨ ਇੱਕ ਕੀੜੇ ਦੀ ਵਾਂਗ ਬਣ ਜਾਂਦਾ ਹੈ। ਇਸ ਲਈ ਗੁਰੂ ਪਿਆਰੇ ਪਾਤਸ਼ਾਹ ਸਮਝਾਉਣਾ ਕਰਦੇ ਕਿ ਭਾਈ ਇਸ ਜਗਤ ਦੇ ਅੰਦਰ, ਇਸ ਸਾਜੀ ਹੋਈ ਸ੍ਰਿਸ਼ਟੀ ਦੇ ਅੰਦਰ ਭਾਵੇਂ ਕਿਸੇ ਪ੍ਰਕਾਰ ਦਾ ਕੋਈ ਵੀ ਜੀਵ ਹੈ, ਪਰ ਉਸ ਨੂੰ ਜੀਵਨ ਮੁਕਾਇਆ, ਜੀਵਨ ਦਾ ਸਫ਼ਰ ਮੁਕਾਇਆ ਹੀ ਸਮਝ ਆਉਂਦੀ ਹੈ ਕਿ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਜੀਵਨ ਅਧੂਰਾ ਹੈ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹੱਲਾ ਪਹਿਲਾ।
ਅੱਜ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਧੰਨ ਧੰਨ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ੍ਰੀ ਰਾਗ ਦੇ ਅੰਦਰ ਅੰਗ ਸੋਲਾਂ ਦੇ ਉੱਤੇ ਸੁਭਾਏਮਾਨ ਅੱਜ ਦੇ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਸੰਗਤਾਂ ਨੂੰ ਉਪਦੇਸ਼ ਦੇਣਾ ਕਰ ਰਹੇ। ਗੁਰੂ ਪਿਆਰਿਓ, ਇੱਕ ਅੰਗ ਤੋਂ ਲੈ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵੱਖਰੋ ਵੱਖਰੀ ਉਦਾਹਰਨਾਂ ਦੇ ਕੇ, ਵੱਖਰ ਵੱਖਰ ਸਿਰਲੇਖ ਦੇ ਕੇ ਜੀਵਾਂ ਨੂੰ ਸਮਝਾਉਣਾ ਕਰ ਰਹੇ ਕਿ ਭਾਈ ਜੀਵਨ ਦੇ ਅੰਦਰ ਉਸ ਪ੍ਰਮਾਤਮਾ ਦੀ ਸਾਜੀ ਹੋਈ ਕੁਦਰਤ ਦੇ ਅੰਦਰ ਵੱਖਰੋ ਵੱਖਰੀ ਜੀਵਾਂ ਦਾ, ਕਿਸਮਾਂ ਦੇ ਜੀਵਾਂ ਦਾ ਜਨਮ ਹੋਇਆ, ਪਰ ਹਰੇਕ ਜੀਵ ਦੇ ਅੰਦਰ ਆਤਮਾ ਦੇ ਰੂਪ ਵਿੱਚ ਪਰਮਾਤਮਾ ਵਸ ਰਿਹਾ ਹੈ।
ਹਰੇਕ ਜੀਵ ਦੇ ਅੰਦਰ ਪ੍ਰਮਾਤਮਾ ਆਪ ਸੁਭਾਏਮਾਨ ਹੈ। ਗੁਰੂ ਪਿਆਰੋ, ਅੱਜ ਦੀਆਂ ਵਿਚਾਰਾਂ ਦੇ ਅੰਦਰ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਦੀ ਉਸਤਤ ਨੂੰ ਗਾਉਣਾ ਕਰ ਰਹੇ।
ਸਭ ਰਸ ਮਿੱਠੇ ਮੰਨਿਐ ਸੁਣੈ ਸਾਲੋਣੇ।
ਪਾਤਸ਼ਾਹ ਕਹਿੰਦੇ, ਜੇ ਮਨ ਤੂੰ ਪ੍ਰਮਾਤਮਾ ਦੀ ਯਾਦ ਵਿੱਚ ਪਰਚ ਜਾਏ, ਇਸ ਨੂੰ ਦੁਨੀਆ ਦੇ ਸਾਰੇ ਮਿੱਠੇ ਸਵਾਦ ਪਦਾਰਥ ਸਮਝ। ਜੇ ਸੁਰਤ ਕਰਕੇ ਤੂੰ ਪ੍ਰਮਾਤਮਾ ਦੇ ਨਾਮ ਨਾਲ ਜੁੜਨ ਲੱਗ ਜਾਏ ਤੇ ਇਸ ਨੂੰ ਲਾਉਣ ਵਾਲੇ ਪਦਾਰਥ ਜਾਣੋ। ਭਾਵ ਕੀ ਪਾਤਸ਼ਾਹ ਸਮਝਾਉਣਾ ਕਰਦੇ ਕਿ ਮੇਰੇ ਮਨਾ, ਮੇਰੀ ਜਿੰਦੇ, ਜੇ ਤੂੰ ਪ੍ਰਮਾਤਮਾ ਦੀ ਯਾਦ ਦੇ ਵਿੱਚ ਪਰਚ ਜਾਵੇਂ, ਪ੍ਰਮਾਤਮਾ ਦੀ ਯਾਦ ਦੇ ਵਿੱਚ ਜੁੜ ਜਾਵੇਂ, ਫਿਰ ਇਸ ਜਿਹੜੇ ਦੁਨੀਆ ਦੇ ਸਾਰੇ ਮਿੱਠੇ ਸਵਾਦ ਵਾਲੇ ਪਦਾਰਥ ਸਮਝੋ। ਭਾਵ ਕਿ ਜਿਹੜੀ ਜੀਵਨ ਦੇ ਪ੍ਰਮਾਤਮਾ ਦੇ ਬਖਸ਼ੀਆਂ ਹੋਈਆਂ ਦਾਤਾਂ ਜਿਹੜੀਆਂ ਅਸੀਂ ਵਰਤ ਰਹੇ ਹਾਂ। ਫਿਰ ਗੁਰੂ ਪਿਆਰੇ ਪਾਤਸ਼ਾਹ ਕਹਿੰਦੇ ਕਿ ਜਦੋਂ ਇਸ ਇਹ ਸੁਰਤ ਹਰੀ ਦੇ ਨਾਮ ਨਾਲ ਜੁੜਨ ਲੱਗ ਜਾਏ, ਇਸ ਨੂੰ ਲਾਉਣ ਵਾਲੇ ਪਦਾਰਥ ਜਾਣੋ। ਭਾਵ ਕੀ ਕਿ ਜਿਹੜੇ ਸੰਸਾਰੀ ਪਦਾਰਥ ਹਨ, ਜਿਹੜੇ ਸੰਸਾਰੀ ਵਿਕਾਰ ਹਨ, ਇਹਨਾਂ ਦੇ ਨਾਲੋਂ ਮੋਹ ਟੁੱਟ ਜਾਂਦਾ ਹੈ ਤੇ ਪਰਮਾਤਮਾ ਦੇ ਨਾਲ ਸੁਰਤੀ ਜੁੜ ਕੇ ਨਾਮ ਦੇ ਨਾਲ ਪਿਆਰ ਬਣ ਜਾਂਦਾ ਹੈ। ਕਿ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਸੁਰਤੀ ਜੁੜ ਜਾਂਦੀ ਹੈ। ਫਿਰ ਗੁਰੂ ਪਿਆਰੇ ਪਾਤਸ਼ਾਹ ਕਹਿੰਦੇ ਕਿ ਜਦੋਂ ਪਰਮਾਤਮਾ ਦੀ ਯਾਦ ਦੇ ਵਿੱਚ ਸੁਰਤੀ ਜੁੜਦੀ ਹੈ ਤਾਂ ਜਿਹੜੇ ਸੰਸਾਰੀ ਪਦਾਰਥ ਹਨ, ਫਿਰ ਗੁਰੂ ਪਿਆਰੇ ਇਸ ਤਰ੍ਹਾਂ ਜਾਪਦੇ ਹਨ ਜਿਵੇਂ ਇਹ ਲੂਣ ਵਾਲੇ ਪਦਾਰਥ ਹਨ। ਭਾਵ ਕਿ ਅਸੀਂ ਇਸ ਪਦਾਰਥਾਂ ਨੂੰ ਇੱਕ ਲੋੜੀ ਦੇ ਲਈ ਹੀ ਵਰਤਦੇ ਰਹੇ ਹਾਂ। ਇਸ ਗੱਲ ਦੀ ਸਮਝ ਆਉਂਦੀ ਹੈ, ਇਸ ਗੱਲ ਦੀ ਸਮਝ ਆਉਂਦੀ ਹੈ ਕਿ ਜਿਹੜੇ ਦੁਨਿਆਵੀ ਪਦਾਰਥ ਹਨ, ਇਹਨਾਂ ਨੇ ਸਾਡੇ ਨਾਲ ਸਾਥ ਨਹੀਂ ਨਿਭਣਾ। ਜਹ ਮਾਤ ਪਿਤਾ ਸਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਫਿਰ ਗੁਰੂ ਦੇ ਪਿਆਰਿਆ, ਜਿਹੜਾ ਮਾਂ ਪਿਓ ਧੀਆਂ ਪੁੱਤਾਂ ਦੇ ਮੋਹ ਦੇ ਪਿਆਰ ਦੀਆਂ ਤੰਦਾਂ ਦੇ ਵਿੱਚ ਫਸਿਆ ਪਿਆ ਹੈ, ਵਿਕਾਰਾਂ ਦੀਆਂ ਤੰਦਾਂ ਦੇ ਵਿੱਚ ਫਸਿਆ ਪਿਆ ਹੈ, ਫਿਰ ਗੁਰੂ ਪਿਆਰਿਓ ਧੰਨ ਗੁਰੂ ਅਰਜਨ ਦੇਵ ਜੀ ਆਖਦੇ ਕਿ ਭਾਈ ਇਹਨਾਂ ਵਿੱਚੋਂ ਤੇਰਾ ਕਿਸੇ ਨੇ ਆਖਰੀ ਸਮੇਂ ਵਿੱਚ ਸਾਥ ਨਹੀਂ ਦੇਣਾ। ਮਨ ਊਹਾ ਨਾਮ ਤੇਰੇ ਸੰਗ ਸਹਾਈ। ਫਿਰ ਗੁਰੂ ਪਿਆਰਿਓ, ਜਦੋਂ ਤੇਰੇ ਨਾਲ ਸਹਾਈ ਹੋਣਾ ਕੇਵਲ ਪਰਮਾਤਮਾ ਅਕਾਲ ਪੁਰਖ ਦੇ ਨਾਮ ਨੇ ਹੋਣਾ ਹੈ। ਉਸੇ ਨਾਲ ਹੀ ਤੇਰੇ ਜੀਵਨ ਦੇ ਅੰਦਰ ਜਾਂਚ ਆਉਣੀ ਹੈ, ਤੈਨੂੰ ਪਰਲੋਕ ਦੇ ਵਿੱਚ ਪਰਮਾਤਮਾ ਦੀ ਹਜ਼ੂਰੀ ਦੇ ਅੰਦਰ ਵੀ ਸੋਭਾ ਤੇਰੀ ਹੋਣੀ ਹੈ।
ਜੇਕਰ ਤੇਰੇ ਕੋਲ ਪ੍ਰਮਾਤਮਾ ਦਾ ਨਾਮ ਹੈ, ਗੁਰੂ ਦੀ ਬਖਸ਼ਿਸ਼ਾਂ ਹਨ,
ਖਟ ਤੁਰਸੀ ਮੁਖ ਬੋਲਣਾ ਮਾਰਨ ਨਾਦ ਕੀਏ।
ਫਿਰ ਗੁਰੂ ਪਿਆਰੇ ਮੂੰਹ ਨਾਲ ਪ੍ਰਮਾਤਮਾ ਦੇ ਨਾਮ ਨੂੰ ਉਚਾਰਨਾ, ਕਿ ਉਸ ਪ੍ਰਮਾਤਮਾ ਦੇ ਨਾਮ ਨੂੰ ਆਪਣੀ ਰਸਨਾ ਦੇ ਨਾਲ ਉਚਾਰਨਾ ਕਰੋ। ਪ੍ਰਮਾਤਮਾ ਦੀ ਸਿਫਤ ਸਲਾਹ ਦਾ ਕੀਰਤਨ ਮਸਾਲੇ ਜਾਣੋ ਕਿ ਆਪਣੇ ਜੀਵਨ ਦੇ ਅੰਦਰ, ਆਪਣੇ ਇਸ ਜੀਵਨ ਦੇ ਸਫ਼ਰ ਦੇ ਵਿੱਚ ਕਿ ਗੁਰੂ ਪਿਆਰੋ ਆਪਣੇ ਮੂੰਹ ਦੇ ਨਾਲ, ਆਪਣੇ ਰਸਨਾ ਦੇ ਨਾਲ ਪ੍ਰਮਾਤਮਾ ਦਾ ਨਾਮ ਉਚਾਰਨਾ ਕਰੋ। ਇਹ ਜਾਣੋ ਕਿ ਜਿਵੇਂ ਕਿ ਦੁਨਿਆਵੀ ਜਿਹੜੇ ਪਦਾਰਥ ਹਨ, ਜਦੋਂ ਪ੍ਰਮਾਤਮਾ ਦੀ ਸਿਫਤ ਸਲਾਹ ਗੁਰੂ ਦੀ ਬੰਦਗੀ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦੀ ਹੈ, ਤਾਂ ਗੁਰੂ ਪਿਆਰ ਗੁਰੂ ਦੀ ਸਿਫਤ ਸਲਾਹ ਦਾ ਕੀਰਤਨ ਮਸਲਾ ਹਨ ਕਿ ਜਿਹੜੇ ਦੁਨਿਆਵੀ ਪਦਾਰਥਾਂ ਦੇ ਵਿੱਚ ਤੂੰ ਭਾਈ ਮੋਹ ਪਿਆਰ ਦੇ ਦੰਦਾਂ ਦੇ ਵਿੱਚ ਫਸਿਆ ਪਿਆ ਹੈ, ਇਸ ਨੂੰ ਇੱਕ ਸਵਾਦ ਦੇ ਲਈ ਮਸਾਲੇ ਜਾਣੋ ਕਿ ਭਾਵ ਇੱਕ ਇੱਕ ਸਵਾਦ ਹੈ ਜੀਵਨ ਦੇ, ਪਰ ਗੁਰੂ ਦੇ ਪਿਆਰ ਜਿਹੜਾ ਜੀਵਨ ਦਾ ਆਧਾਰ ਹੋਣਾ ਹੈ, ਜਿਹੜੀ ਜੀਵਨ ਦੀ ਸਫਲਤਾ ਹੋਣੀ ਹੈ, ਉਹ ਧੰਨ ਗੁਰੂ ਨਾਨਕ ਪਾਤਸ਼ਾਹ ਆਖਦੇ ਕਿ ਭਾਈ ਰਸਨਾ ਦੇ ਨਾਲ ਆਪਾਂ ਪ੍ਰਮਾਤਮਾ ਦੇ ਨਾਮ ਨੂੰ ਉਚਾਰਿਆ ਹੀ, ਗੁਰੂ ਦੀ ਸਿਫਤ ਸਲਾਹ ਨੂੰ ਕੀਤਿਆਂ ਪ੍ਰਮਾਤਮਾ ਦੇ ਨਾਮ ਨੂੰ ਉਚਾਰਿਆ ਹੀ ਸਾਡੇ ਜੀਵਨ ਦੇ ਅੰਦਰ ਤਬਦੀਲੀ ਆਉਣੀ ਹੈ।
ਛਤੀਹ ਹੈ ਅੰਮ੍ਰਿਤ ਭਾਉ ਏਕ ਜਾ ਕੋ ਨਦਰ ਕਰੇ।
ਤੇ ਪ੍ਰਮਾਤਮਾ ਦਾ ਨਾਮ ਇੱਕ ਰਸ ਪ੍ਰੇਮ ਛਤਰੀ ਹੈ। ਕਿਸਮ ਦੇ ਸਵਾਦਲੇ ਭੋਜਨ ਹਨ, ਪਰ ਇਹਨਾਂ ਉੱਚੀ ਦਾਤ ਉਸ ਤੋਂ ਮਿਲਦੀ ਹੈ ਜਿਸ ਉੱਤੇ ਪ੍ਰਮਾਤਮਾ ਦੀ ਮਿਹਰ ਦੀ ਨਜ਼ਰ ਕਰਦਾ ਹੈ, ਜਿਨ੍ਹਾਂ ਉੱਤੇ ਗੁਰੂ ਰਹਿਮਤ ਕਰਦਾ ਹੈ। ਫਿਰ ਗੁਰੂ ਦੇ ਪਿਆਰੇ ਜਿਹੜੀ ਪ੍ਰਮਾਤਮਾ ਨਾਲ ਇੱਕ ਰਸ ਪ੍ਰੇਮ ਛਤਰੀ ਹੈ, ਭਾਵ ਕਿ ਜਿਹੜਾ ਸੁਰਤੀ ਕਰਕੇ ਗੁਰੂ ਦਾ ਮਨ ਕਰਕੇ ਨਾਮ ਜਪਦਾ ਹੈ, ਇਹ ਕਿਸਮ ਦੇ ਸਵਾਦਲੇ ਭੋਜਨ ਹਨ, ਪਰ ਉੱਚੀ ਦਾਤ ਹੈ, ਬੜੀ ਹੀ ਉੱਚੀ ਦਾਤ ਹੈ ਪ੍ਰਮਾਤਮਾ ਦੇ ਨਾਮ ਦੀ। ਫਿਰ ਪਾਤਸ਼ਾਹ ਕਹਿੰਦੇ ਕਿ ਜਿਸ ਉੱਤੇ ਗੁਰੂ ਦੀ ਮਿਹਰ ਹੋ ਜਾਂਦੀ ਹੈ, ਗੁਰੂ ਦੀ ਮਿਹਰ ਦੀ ਦ੍ਰਿਸ਼ਟੀ ਨਜ਼ਰ ਪੈ ਜਾਂਦੀ ਹੈ, ਫਿਰ ਗੁਰੂ ਪਿਆਰਿਓ ਇਹ ਦਾਤ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਹੈ ਤੇ ਉਹ ਆਪਣੇ ਜੀਵਨ ਦੀ ਅਵਸਥਾ ਨੂੰ ਉੱਚਾ ਕਰ ਲੈਂਦੇ ਹਨ।
ਬਾਬਾ ਹੋਰ ਖਾਣਾ ਖੁਸ਼ੀ ਖੁਆਰ।
ਕਿ ਉਹਨਾਂ ਪਦਾਰਥਾਂ ਨੂੰ ਖਾਣ ਨਾਲ ਖੁਆਰ ਹੋਈਦਾ ਹੈ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਜਿਹੜੇ ਦੁਨਿਆਵੀ ਪਦਾਰਥਾਂ ਦੇ ਨਾਲ ਤੂੰ ਮੋਹ ਪਾਈ ਬੈਠਾ ਹੈ, ਜਿਹੜੇ ਸੰਸਾਰੀ ਪਦਾਰਥਾਂ ਦੇ ਮੋਹ ਦੇ ਵਿੱਚ, ਧੀਆਂ ਪੁੱਤਰਾਂ ਦੇ ਮੋਹ ਦੇ ਵਿੱਚ ਆਪਣਾ ਸਾਰਾ ਜੀਵਨ ਹੀ ਗਵਾ ਬੈਠਾ ਹੈ, ਤੂੰ ਪ੍ਰਮਾਤਮਾ ਨੂੰ ਮਨ ਤੋਂ ਵਿਸਾਰ ਦਿੱਤਾ ਹੈ। ਕਦੇ ਉਸ ਪ੍ਰਮਾਤਮਾ ਨੂੰ ਤੂੰ ਗੁਰੂ ਦੇ ਪਿਆਰੇ ਯਾਦ ਨਹੀਂ ਕੀਤਾ। ਇਹ ਸਾਰੇ ਖਵਾਰ ਪਦਾਰਥ ਖਵਾਰ ਹੋਣ ਵਾਲੇ ਹਨ, ਭਾਵ ਕਿ ਤੇਰੇ ਜ਼ਿੰਦਗੀ ਜੀਵਨ ਦੇ ਅੰਦਰ ਇਹਨਾਂ ਦੇ ਨਾਲ ਤੈਨੂੰ ਪ੍ਰਮਾਤਮਾ ਦੇ ਦਰ ਦੀ ਪ੍ਰਾਪਤੀ ਨਹੀਂ ਹੋਣੀ। ਜੇ ਤੂੰ ਗੁਰੂ ਦੇ ਦਰ ਤੇ ਸੰਗਤ ਕਰੇਗਾ, ਪ੍ਰਮਾਤਮਾ ਦੇ ਨਾਲ ਸੁਰਤੀ ਕਰਕੇ ਜੁੜੇਗਾ, ਤਾਂ ਹੀ ਗੁਰੂ ਦੇ ਪਿਆਰਿਆ ਤੇਰਾ ਵਿਕਾਰਾਂ ਦੇ ਨਾਲ ਸਾਥ ਮੁੱਕ ਜਾਏਗਾ, ਬੰਧਨਾਂ ਤੋਂ ਛੁਟਕਾਰਾ ਪਾ ਜਾਏਗਾ।
ਜਿਤ ਖਾਧੈ ਤਨ ਪੀੜੀਐ, ਮਨ ਮਹਿ ਚਲਹਿ ਵਕਾਰ।
ਪਰ ਜਿਨ੍ਹਾਂ ਪਦਾਰਥਾਂ ਦੇ ਖਾਣ ਨਾਲ ਸਰੀਰ ਰੋਗੀ ਹੋ ਜਾਂਦਾ ਹੈ, ਭਾਵ ਕਿ ਜਿਨ੍ਹਾਂ ਵਿਕਾਰਾਂ ਦੇ ਨਾਲ, ਜਿਨ੍ਹਾਂ ਪਦਾਰਥਾਂ ਦੇ ਨਾਲ ਮੋਹ ਦੇ ਨਾਲ ਪਾਇਆ ਮਨ ਦੇ ਵਿੱਚ ਵੀ ਮੰਦੇ ਖਿਆਲ ਤੁਰ ਪੈਂਦੇ ਹਨ। ਫਿਰ ਗੁਰੂ ਪਿਆਰੇ ਜਿਹੜੇ ਕਾਮਾਂ ਦਾਇਕ ਪੰਜੇ ਤੱਤ ਹਨ, ਫਿਰ ਪਾਤਸ਼ਾਹ ਕਹਿੰਦੇ ਲੋਭ ਤੇ ਹੰਕਾਰ ਜਿਸ ਹਿਰਦੇ ਦੇ ਵਿੱਚ ਆ ਜਾਂਦਾ ਹੈ, ਫਿਰ ਇਹ ਸਾਰੇ ਪਦਾਰਥ ਨਾਲ ਮਨੁੱਖ ਦਾ ਜਿਹੜਾ ਸਰੀਰ ਹੈ ਰੋਗੀ ਬਣ ਜਾਂਦਾ ਹੈ। ਤੇ ਮਨ ਦੇ ਵਿੱਚ ਕਈ ਮਾੜੇ ਖਿਆਲ ਆਉਂਦੇ ਹਨ। ਫਿਰ ਗੁਰੂ ਪਿਆਰੋ ਮਨ ਭੜਕਦਾ ਹੈ, ਵਿਕਾਰਾਂ ਦੇ ਵੱਲ ਦੌੜਦਾ ਹੈ। ਮਨ ਦੀ ਐਸੀ ਡਾਵਾਂ ਡੋਲ ਹਾਲਤ ਬਣ ਜਾਂਦੀ ਹੈ, ਫਿਰ ਗੁਰੂ ਪਿਆਰੇ ਵਿਕਾਰਾਂ ਇਕੱਠੇ ਕਰਨ ਦੇ ਵਿੱਚ ਹੀ ਲੱਗਾ ਰਹਿੰਦਾ ਹੈ। ਕਦੇ ਸੋਝੀ ਨਹੀਂ ਆਉਂਦੀ ਕਿ ਪ੍ਰਮਾਤਮਾ ਦਾ ਨਾਮ ਜਪਣਾ ਹੈ, ਕਿਸ ਲਈ ਜੀਵਨ ਮਿਲਿਆ ਹੈ, ਕਿਉਂ ਮਨੁੱਖਾ ਜੀਵਨ ਮਿਲਿਆ ਹੈ। ਫਿਰ ਗੁਰੂ ਪਿਆਰੇ ਜਿੰਨਾ ਚਿਰ ਫਿਰ ਪਾਤਸ਼ਾਹ ਕਹਿੰਦੇ ਇਸ ਜੀਵਨ ਦੀ ਸਮਝ ਨਹੀਂ ਆਉਂਦੀ, ਇਹ ਫਿਰ ਜਿਹੜੇ ਸੰਸਾਰੀ ਪਦਾਰਥ ਹਨ, ਜਿਨ੍ਹਾਂ ਪਦਾਰਥਾਂ ਨੂੰ ਇਕੱਠੇ ਕਰਨ ਤੇ ਲੱਗਾ ਪਿਆ ਹੈ ਤੂੰ, ਇਹ ਤੇਰੇ ਸਰੀਰ ਨੂੰ ਰੋਗੀ ਕਰ ਜਾਣਗੇ, ਤੇਰੇ ਮਨ ਦੇ ਵਿੱਚ ਮਾੜੇ ਖਿਆਲ ਨੂੰ ਪੈਦਾ ਕਰਨਗੇ ਕਿ ਤੇਰੇ ਜੀਵਨ ਨੂੰ ਇਹ ਵਿਅਰਥ ਕਰ ਦੇਣਗੇ।
ਰਹਾਉ।
ਅੱਗੇ ਵਿਸ਼ਰਾਮ ਦੇ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਮਝਾਉਣਾ ਕਰਦੇ।
ਰਤਾ ਪੈਨਣ ਮਨ ਰਤਾ, ਸੁਬੇਦੀ ਸਤਦਾਨ।
ਤੇ ਪ੍ਰਮਾਤਮਾ ਪ੍ਰੀਤ ਦੇ ਮਨ ਵਿੱਚ ਰੰਗਿਆ ਜਾਏ, ਫਿਰ ਗੁਰੂ ਦੇ ਪਿਆਰਿਆ ਜਿਹੜਾ ਤੇਰਾ ਮਨ ਹੈ ਗੁਰੂ ਦੇ ਨਾਮ ਦੇ ਵਿੱਚ ਰੰਗਿਆ ਜਾਏ। ਇਹ ਲਾਲ ਪੋਸ਼ਾਕ ਸਮਾਨ ਹੈ, ਭਾਵ ਕਿ ਦਾਨ ਪੁੰਨ ਕਰਨਾ, ਲੋੜਵੰਦਿਆਂ ਦੀ ਸੇਵਾ ਕਰਨੀ, ਇਹ ਚਿੱਟੀ ਪੋਸ਼ਾਕ ਸਮਝੋ। ਫਿਰ ਜਿਹੜਾ ਤੇਰਾ ਮਨ ਹੈ ਪ੍ਰਮਾਤਮਾ ਦੇ ਪ੍ਰੇਮ ਦੇ ਵਿੱਚ, ਗੁਰੂ ਦੇ ਪਿਆਰ ਦੇ ਵਿੱਚ ਮਨ ਰੰਗਿਆ ਜਾਏ, ਇਸ ਨੂੰ ਨਾਮ ਦਾ ਰੰਗ ਚੜ ਜਾਏ। ਲਾਲ ਰੰਗ ਜਿਸ ਕੋ ਲੱਗਾ ਤਿਸ ਕੇ ਵਡ ਭਾਗਾ।
ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਏ ਕੋਟ ਅਘ ਹਰੇ ਨਿਰਮਲ ਭਏ ਚੀਤਾ। ਫਿਰ ਗੁਰੂ ਦੇ ਪਿਆਰੇ ਪਾਤਸ਼ਾਹ ਕਹਿੰਦਾ ਕਿ ਭਾਈ ਉਹਨਾਂ ਗੁਰੂ ਦੇ ਪਿਆਰਿਆਂ ਦੀ, ਉਹਨਾਂ ਗੁਰਸਿੱਖਾਂ ਦੀ ਸੰਗਤ ਕਰਨੀ ਕਰ, ਜਿਨ੍ਹਾਂ ਦੀ ਸੰਗਤ ਕੀਤਿਆਂ ਤੇਰਾ ਮਨ ਪ੍ਰਮਾਤਮਾ ਦੇ ਪ੍ਰੇਮ ਦੇ ਵਿੱਚ, ਗੁਰੂ ਦੇ ਪਿਆਰ ਦੇ ਵਿੱਚ ਰੰਗਿਆ ਜਾਏ। ਇਹ ਲਾਲ ਪੋਸ਼ਾਕ ਹੈ, ਭਾਵ ਕਿ ਤੇਰੇ ਉੱਤੇ ਐਸੀ ਨਾਮ ਦੀ ਲਾਲੀ ਆ ਜਾਵੇਗੀ, ਲਾਲ ਰੰਗ ਜਿਸ ਕੋ ਲੱਗਾ ਤਿਸ ਕੇ ਵਡ ਭਾਗਾ, ਬੜੇ ਵੱਡੇ ਭਾਗਾਂ ਵਾਲਾ ਬਣ ਜਾਏਗਾ। ਫਿਰ ਗੁਰੂ ਪਿਆਰੇ ਜਿਹੜਾ ਪ੍ਰਮਾਤਮਾ ਦਾ ਨਾਮ ਦਾ ਰੰਗ ਹੈ, ਇਸ ਨੂੰ ਕੋਈ ਦੁਨਿਆਵੀ ਪਦਾਰਥ ਵੀ ਲਾ ਨਹੀਂ ਸਕਦਾ। ਇਸ ਨੂੰ ਕੋਈ ਐਸੀ ਦੁਨਿਆਵੀ ਧਨ ਦੌਲਤ ਮਾਇਆ ਨਹੀਂ ਜਿਹੜੀ ਪ੍ਰਮਾਤਮਾ ਦੇ ਰੰਗ ਨੂੰ ਲਾ ਸਕੇ। ਫਿਰ ਜਿਹੜਾ ਦਾਨ ਪੁੰਨ ਕਰਨਾ ਹੈ, ਲੋੜਵੰਦਿਆਂ ਦੀ ਸੇਵਾ ਕਰਨੀ ਹੈ, ਇਹ ਤੇਰੇ ਜੀਵਨ ਦੇ ਅੰਦਰ ਸਾਰੇ ਵਿਕਾਰਾਂ ਨੂੰ ਖਤਮ ਕਰ ਦੇਵੇਗੀ, ਤੇਰੇ ਐਸੇ ਅਪਰਾਧਾਂ ਨੂੰ ਖਤਮ ਕਰ ਦੇਵੇਗੀ। ਫਿਰ ਗੁਰੂ ਪਿਆਰੇ ਜਿਹੜਾ ਦਾਨ ਪੁੰਨ ਕੀਤਾ ਤੇਰਾ ਇਸ ਪਰਲੋਕ ਦੇ ਵਿੱਚ ਤੇਰਾ ਸਹਾਈ ਹੋਵੇਗਾ। ਉਸ ਸਮੇਂ ਤੇਰੇ ਜਦੋਂ ਉਸ ਦੀ ਕਚਹਿਰੀ ਦੇ ਅੰਦਰ, ਧਰਮਰਾਜ ਦੀ ਕਚਹਿਰੀ ਦੇ ਅੰਦਰ ਤੇਰੇ ਚੰਗੇ ਮਾੜੇ ਕਰਮਾਂ ਦਾ ਲੇਖਾ ਲਿਖਿਆ ਜਾਣਾ ਹੈ, ਲੇਖਾ ਹੋਣਾ ਹੈ। ਉਸ ਸਮੇਂ ਜਿਹੜਾ ਤੂੰ ਚੰਗਾ ਕਰਮ ਬੀਜਿਆ ਹੈ, ਫਿਰ ਗੁਰੂ ਦੇ ਪਿਆਰਿਆ ਉਸ ਸਮੇਂ ਸਹਾਈ ਹੋਣਾ ਹੈ।
ਨੀਲੀ ਸਿਆਹੀ ਕਦਾ ਕਰਨੀ, ਪਹਿਰਨ ਪੈਰ ਧਿਆਨ।
ਫਿਰ ਗੁਰੂ ਪਿਆਰਿਓ ਆਪਣੇ ਮਨ ਵਿੱਚੋਂ ਕਾਲਖ ਕੱਟ ਕੱਢ ਦੇਣੀ, ਨੀਲੇ ਰੰਗ ਦੀ ਪੋਸ਼ਾਕ ਜਾਣੋ, ਭਾਵ ਕਿ ਆਪਣੇ ਮਨ ਦੇ ਵਿੱਚ ਵਿਕਾਰਾਂ ਨੂੰ ਖਤਮ ਕਰ ਦੇਣਾ, ਇਹਨਾਂ ਦੀ ਵਿਕਾਰਾਂ ਦੀ ਮੈਲ ਨੂੰ ਹੀ ਖਤਮ ਕਰ ਦੇਣਾ, ਕਾਲਖ ਕੱਟ ਦੇਣੀ ਜਿਹੜੀ ਮਨ ਤੇ ਮੈਲ ਹੈ, ਜਿਹੜੀ ਕਾਲਖ ਲੱਗੀ ਹੈ ਇਸ ਨੂੰ ਮਨ ਦੇ ਵਿੱਚੋਂ ਦੂਰ ਕਰ ਦੇਣਾ, ਕੱਟ ਦੇਣਾ। ਫਿਰ ਬਾਦਸ਼ਾਹ ਕਹਿੰਦੇ ਨੀਲੇ ਰੰਗ ਦੀ ਪੋਸ਼ਾਕ ਜਾਣੋ, ਭਾਵ ਕਿ ਤੇਰੇ ਜੀਵਨ ਦੇ ਅੰਦਰ ਤਬਦੀਲੀ ਆ ਜਾਂਦੀ ਹੈ। ਤੇਰਾ ਜੀਵਨ ਵੀ ਵਿਅਰਥ ਹੋਣ ਤੋਂ ਬਚ ਜਾਏਗਾ ਜੇ ਤੂੰ ਇਹ ਉਦਮ ਕਰ ਲਵੇਂਗਾ। ਜੇ ਤੂੰ ਆਪਣੇ ਮਨ ਨੂੰ ਪ੍ਰਮਾਤਮਾ ਦੇ ਨਾਮ ਦੇ ਵਿੱਚ, ਗੁਰੂ ਦੇ ਪ੍ਰੇਮ ਦੇ ਵਿੱਚ ਰੰਗ ਲਏਗਾ, ਫਿਰ ਗੁਰੂ ਦੇ ਪਿਆਰਿਆ ਤੇਰੇ ਮਨ ਤੋਂ ਵਿਕਾਰਾਂ ਦੀ ਮੈਲ ਲਹਿ ਜਾਏਗੀ, ਮਨ ਤੇਰਾ ਗੁਰੂ ਦੇ ਚਰਨਾਂ ਜੁੜ ਕੇ ਪਵਿੱਤਰ ਹੋ ਜਾਏਗਾ। ਗੁਰੂ ਪਿਆਰੇ ਤੀਰਥ ਨਹਾਤਾ ਕਿਆ ਕਰੇ ਮਨ ਮੈਂ ਮੈਲ ਗੁਮਾਨ। ਫਿਰ ਗੁਰੂ ਪਿਆਰੇ ਤੀਰਥ ਨਹਾਉਣ ਦਾ ਵੀ ਇਸ ਤੋਂ ਕੀ ਫਾਇਦਾ ਜੇ ਮਨ ਦੀ ਮੈਲ ਹੀ ਨਾ ਜਾ ਗਈ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਜਿੰਨਾ ਚਿਰ ਤੇਰੇ ਅੰਦਰ ਗੁਰੂ ਦੇ ਲਈ ਪਿਆਰ ਨਹੀਂ, ਤੇਰੇ ਮਨ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ, ਓਨਾ ਚਿਰ ਤੇਰੇ ਮਨ ਦੀ ਮੈਲ ਨਹੀਂ ਜਾ ਸਕਦੀ, ਓਨਾ ਚਿਰ ਤੇਰਾ ਮਨ ਪਵਿੱਤਰ ਨਹੀਂ ਹੋ ਸਕਦਾ। ਜਦੋਂ ਫਿਰ ਗੁਰੂ ਦੇ ਪਿਆਰਿਆ ਤੇਰਾ ਮਨ ਪਵਿੱਤਰ ਹੋਵੇਗਾ, ਉਸ ਸਮੇਂ ਤੇਰੇ ਤਨ ਦਾ ਰੋਗ ਵੀ ਕੱਟਿਆ ਜਾਵੇਗਾ ਤੇ ਮਨ ਦਾ ਵੀ ਪਵਿੱਤਰ ਹੋ ਜਾਵੇਗਾ।
ਕਰਮ ਬੰਦ ਸੰਤੋਖ ਕਾ ਧਨ ਜੋਬਨ ਤੇਰਾ ਨਾਮ।
ਫਿਰ ਗੁਰੂ ਪਿਆਰਿਓ, ਸੰਤੋਖ ਮੈਂ ਆਪਣੇ ਲੱਕ ਦਾ ਪਰਦਾ ਬਣਾਇਆ ਹੈ, ਤੇਰਾ ਨਾਮ ਹੀ ਮੇਰੇ ਧਨ ਹੈ, ਮੇਰੇ ਜਵਾਨੀ ਹੈ। ਫਿਰ ਗੁਰੂ ਪਿਆਰਿਓ, ਅਖੀਰਲੀ ਪੰਕਤੀ ਦੇ ਅੰਦਰ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਹਿਣਾ ਕੀਤਾ ਕਿ ਭਾਈ ਸੰਤੋਖ ਤੂੰ ਮੈਂ ਆਪਣੇ ਲੱਕ ਦਾ ਬਲ ਪਰਦਾ ਹੈ, ਤੇਰਾ ਨਾਮ ਹੀ ਮੇਰਾ ਧਨ ਹੈ, ਤੇਰਾ ਨਾਮ ਹੀ ਮੇਰੀ ਜਵਾਨੀ ਹੈ, ਜਿਸ ਦੇ ਨਾਲ ਮੇਰਾ ਜੀਵਨ ਹੈ, ਜਿਹਦੇ ਨਾਲ ਹੀ ਮੇਰੇ ਜੀਵਨ ਦੇ ਅੰਦਰ ਪ੍ਰਾਪਤੀ ਹੋਈ ਹੈ, ਜਿਹਦੇ ਨਾਲ ਹੀ ਮੈਨੂੰ ਇਹ ਸੰਤੋਖ ਪ੍ਰਾਪਤ ਹੋਇਆ ਹੈ। ਗੁਰੂ ਪਿਆਰਿਓ, ਪਾਤਸ਼ਾਹ ਆਖਦੇ ਕਿ ਭਾਈ ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਜਿੰਨਾ ਚਿਰ ਮਨੁੱਖ ਦੇ ਅੰਦਰ ਦਇਆ, ਸੰਤੋਖ, ਨਿਮਰਤਾ ਭਾਵਨਾ ਨਹੀਂ ਆਉਂਦੀ, ਓਨਾ ਚਿਰ ਜੀਵਨ ਦੇ ਸਾਰੇ ਕੀਤੇ ਹੋਏ ਕਾਰਜ ਵਿਵਹਾਰ ਵਿਅਰਥੇ ਚਲੇ ਜਾਂਦੇ ਹਨ। ਇਸ ਲਈ ਪਾਤਸ਼ਾਹ ਆਖਦੇ ਕਿ ਹੇ ਪ੍ਰਮਾਤਮਾ, ਮੈਂ ਤੇਰੇ ਅੱਗੇ ਇਹੀ ਅਰਜ਼ ਕਰਦਾ ਹਾਂ ਕਿ ਮੈਨੂੰ ਐਸਾ ਸੰਤੋਖ ਬਖਸ਼, ਐਸੀ ਨਿਮਰਤਾ ਬਖਸ਼ ਕਿ ਮੇਰੇ ਤੇਰਾ ਨਾਮ ਹੀ ਮੇਰੇ ਲਈ ਧਨ ਹੈ ਤੇ ਮੈਂ ਤੇਰਾ ਨਾਮ ਹੀ ਮੇਰੇ ਲਈ ਜਵਾਨੀ ਹੈ, ਕਿ ਮੈਂ ਇਸ ਨੂੰ ਤੇਰੇ ਚਰਨਾਂ ਨਾਲ ਜੁੜ ਕੇ ਆਪਣੇ ਜੀਵਨ ਨੂੰ ਪਵਿੱਤਰ ਕਰ ਲਵਾਂ, ਆਪਣੇ ਜੀਵਨ ਦੇ ਅੰਦਰ ਤੇਰੇ ਨਾਮ ਦੀ ਪ੍ਰਾਪਤੀ ਕਰ ਲਵਾਂ। ਗੁਰੂ ਪਿਆਰਿਓ, ਅੱਜ ਦੀਆਂ ਵਿਚਾਰਾਂ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਖਣਾ ਕਰਦੇ ਕਿ ਭਾਈ ਉਸ ਪ੍ਰਮਾਤਮਾ ਦੀ ਸਾਜੀ ਹੋਈ ਕੁਦਰਤ ਦੇ ਅੰਦਰ ਬੇਅੰਤ ਹੀ ਜੀਵਾਂ ਦਾ ਅਵਤਾਰ ਹੋਇਆ। ਬੜੇ ਹੀ ਜੁਗਾਂ ਜੁਗਾਂ ਦੇ ਨਾਲ ਪੀਰ ਪੈਗੰਬਰ, ਜਤੀ ਸਤੀ, ਦੇਵੀ ਦੇਵਤਿਆਂ ਦੇ ਅਵਤਾਰ ਧਾਰੇ, ਪਰ ਗੁਰੂ ਪਿਆਰੇ ਉਸ ਅਕਾਲ ਪੁਰਖ ਪਰਮਾਤਮਾ ਦਾ ਕੋਈ ਅੰਤ ਨਾ ਜਾਣ ਸਕਿਆ ਕਿ ਕਿੱਡਾ ਵੱਡਾ ਆਕਾਰ ਹੈ, ਕਿਸ ਤਰ੍ਹਾਂ ਉਸਨੇ ਦੁਨੀਆ ਸਾਜੀ ਹੈ, ਸ੍ਰਿਸ਼ਟੀ ਸਾਜੀ ਹੈ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਉਸ ਪ੍ਰਮਾਤਮਾ ਦੇ ਹੁਕਮ ਨੂੰ, ਗੁਰੂ ਦੀ ਰਜ਼ਾ ਨੂੰ ਮਨ ਕਰਕੇ ਮੰਨੀਏ, ਜੋ ਪ੍ਰਮਾਤਮਾ ਨੇ ਕਿਹਾ ਹੈ ਉਸ ਨੂੰ ਆਪਣੇ ਲਈ ਭਲਾ ਸਮਝੀਏ ਤੇ ਗੁਰੂ ਦੀ ਸੰਗਤ ਕਰਕੇ ਪ੍ਰਮਾਤਮਾ ਦਾ ਨਾਮ ਜਪ ਕੇ ਆਪਣੇ ਜੀਵਨ ਦੇ ਅੰਦਰ ਉਸ ਪ੍ਰਮਾਤਮਾ ਦੇ ਨਾਮ ਨੂੰ ਵਸਾ ਕੇ ਵਿਕਾਰਾਂ ਤੋਂ ਮੁਕਤ ਹੋ ਜਾਈਏ, ਇਹਨਾਂ ਬੰਧਨਾਂ ਤੋਂ ਮੁਕਤ ਹੋ ਜਾਈਏ। ਸਾਡੇ ਵੀ ਜਨਮਾਂ ਮਰਨਾਂ ਤੋਂ ਰਹਿਤ ਹੋ ਜਾਵਾਂਗੇ, ਸਾਡੇ ਵੀ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਸਾਡਾ ਵੀ ਲੋਕ ਤੇ ਪਰਲੋਕ ਸਹਾਈ ਹੋ ਜਾਵੇ। ਪਾਤਸ਼ਾਹ ਰਹਿਮਤਾਂ ਕਰਨ, ਅੱਜ ਦੀਆਂ ਸ਼ਬਦ ਵਿਚਾਰਾਂ ਸਾਡੇ ਮਨ ਹਿਰਦੇ ਵਿੱਚ ਵਸਾਉਣ, ਸਾਨੂੰ ਵੀ ਜੀਵਨ ਜਿਉਣ ਦੀ ਜਾਂਚ ਆਵੇ। ਪਾਕ ਗੁਰੂ ਪਿਆਰੇ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਆਪ ਸਰਬੱਤ ਸੰਗਤ ਬਖਸ਼ਣ ਯੋਗ ਹੈ।
ਗੁਰੂ ਸਾਹਿਬ ਬਖਸ਼ਣ ਯੋਗ ਹਨ, ਕਿਰਸਮਤ ਬਖਸ਼ਣੀ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਦਾ ਪਾਠ ਸਰਵਣ ਕਰੀਏ ਜੀ।
ਨੀਲੀ ਸਿਆਹੀ ਕਦਾ ਕਰਨੀ, ਪਹਿਰਣ ਪੈਰ ਧਿਆਨ। ਕਮਰ ਬੰਦ ਸੰਤੋਖ ਕਾ, ਧਨ ਜੋਬਨ ਤੇਰਾ ਨਾਮ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਦੀਨ ਦਰਦ ਨਿਵਾਰ ਠਾਕੁਰ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਦੀਨ ਦਰਦ ਨਿਵਾਰ ਠਾਕੁਰ। ਆਵੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ, ਅੰਧ ਕੋ ਮਹਾ ਭਿਆਨ ਨਾਨਕ ਪਾਰ ਉਤਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ, ਅੰਧ ਕੋ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਉ ਪਾਇਆ ਸਹਿਜ ਸੇਤੀ ਮਨ ਵਜਿਆ ਵਧਾਈਆ। ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਨ ਆਈਆ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾ ਸਮਰੱਥ ਸੁਆਮੀ, ਸੋ ਕਹੂੰ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਨ ਭੁਖਾ ਸਭ ਗਵਾਈਆ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰ ਬਿਟਹੋ, ਜਿਸ ਦੀਐ ਇਹ ਵਡਿਆਈਆ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ। ਪੰਚ ਸ਼ਬਦ ਜਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਨ ਕੋ, ਸੇ ਨਾਮ ਹਰ ਕੇ ਲਾਗੇ। ਕਹੈ ਨਾਨਕ ਤਹਿ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ।